ਦੋਸਤੋ, ਬਠਿੰਡਾ ਦੇ ਇੱਕ ਅਸੀਂ ਘਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਇੱਕ ਫਾਸਟ ਫੂਡ ਬਣਾਉਣ ਵਾਲੇ ਜਿਹੜੇ ਹੈਗੇ ਇੱਥੇ ਤਿਆਰ ਕਰਦੇ ਆ ਫਾਸਟ ਫੂਡ। ਤੁਸੀਂ ਦੇਖ ਸਕਦੇ ਹੋ ਤੇ ਆਹ ਮੋਮੋਜ਼ ਵਗੈਰਾ ਦੇਖੋ ਇੱਥੇ ਬਣਦੇ ਆ, ਜਿਹੜੇ ਕਿ ਬੜੇ ਸ਼ੌਕ ਨਾਲ ਖਾਂਦੇ ਹਾਂ ਅਸੀਂ। ਆਹ ਮੋਮੋਜ਼ ਪਏ ਆ, ਆਹ ਇੱਥੇ ਤਿਆਰ ਹੁੰਦੇ ਆ। ਸਿਹਤ ਵਿਭਾਗ ਵੱਲੋਂ ਅੱਜ ਇੱਥੇ ਇੱਕ ਸੈਂਪਲ ਭਰੇ ਗਏ ਆ, ਰੇਡ ਕੀਤੀ ਗਈ ਹੈ ਸਿਹਤ ਵਿਭਾਗ ਵੱਲੋਂ। ਤਾਂ ਆਹ ਨੇਗੇ ਜਿਹੜੇ ਪ੍ਰਵਾਸੀ ਨੇਪਾਲੀ, ਟੀਮ ਜਿਹੜੀ ਸਿਹਤ ਵਿਭਾਗ ਦੀ ਇੱਥੇ ਮੌਜੂਦ ਹੈ। ਫਰੈਸ਼ ਪਿਓਰ ਨਾਮ ਦੀ ਇਹ ਕੰਪਨੀ ਇਹਨਾਂ ਦੀ ਰੇਹੜੀ ਆ ਤੇ ਆਹ ਟੀਮ ਹੈਗੀ ਆ ਸਿਹਤ ਵਿਭਾਗ ਦੀ, ਜਿਹੜੀ ਕਿ ਸੈਂਪਲ ਵਗੈਰਾ ਇੱਥੇ ਭਰੇ ਜਾ ਰਹੇ ਆ। ਆਹ ਇਹਦੇ ਕਾਗਜ਼ੀ ਕਾਰਵਾਈ ਜਿਹੜੀ ਹੈਗੀ ਹੈ, ਫਰੈਸ਼ ਪਿਓਰ ਨਾਮ ਦੀ ਇਹ ਜਿਹੜੇ ਰੇਹੜੀ ਇੱਕ ਲਗਾਉਂਦੇ ਨੇ। ਤੇ ਆ ਸਿਹਤ ਵਿਭਾਗ ਦੀ ਟੀਮ ਜਿਹੜੀ ਸੈਂਪਲ ਭਰ ਰਹੀ ਹੈ। ਜਿਹੜੇ ਇਹਦੇ ਓਨਰ ਨੇ ਇਹਨਾਂ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਇੱਧਰ ਪ੍ਰਿਪੇਅਰ ਹੁੰਦੇ ਆ, ਆਹ ਭਾਂਡੇ ਪਏ ਆ। ਸੈਂਪਲ ਗਿਆ ਜੀ।
ਉਹ ਛੇਦਾਰ, ਉਹ ਛੇਦਾਰ, ਉਹ ਛੇਦਾਰ।
भाई साहब।
हाँ जी सर।
कुछ कहना चाहोगे आप? ये सेहत विभाग की रेड पड़ी है, सैंपल भरे गए हैं, आप कुछ कहना चाहोगे इसके बारे में?
हाँ सर, मैं ऐसा है सर, हम लोग गरीब बंदे, कौन क्या करने का आता है क्या हम लोग को पता है। हम लोग तो दूर से परदेसी बंदे रोजी रोटी करने का आया है। कौन शिकायत किया, किसने क्या किया, हम लोग को तो हो सके हम लोग को तो यहाँ पर सर इतना साल से मैं काम करो, कोई कस्टमर को कोई किसी को शिकायत है। अब मेरे को लगता है आजू बाजू पड़ोसी वाला जल रहा है, है ना? यो सबै भित्र फ्रिजमा हाल्दैन, के गर्नु, तमासा भएर देखाइराखेको यो मोमोहरू कति बार फोटो खिच्छ।
ये साफ सुथरे तरीके से बनाया करो आप।
हाँ जी सर।
साफ सुथरे तरीके से बनाया करो ताकि किसी की सेहत ना खराब हो।
हाँ सर, हम लोग तो हमारा थ्रू से जितना हो हम लोग साफ सफाई, क्योंकि मेरा भी बच्चे लोग खाता है, हम लोग भी खाते हो, सुबह नाश्ता में भी यही खाते हो, है ना, बच्चे लोग भी। तो हम लोग जितना सके हम लोग तो साफ सफाई नहीं करके रखता हूँ सर।
आपके जो फ्रिज में कितने दिन के पहले मोमोज बने हुए हैं?
कौन सा?
ये मोमोज।
ये तो काल का है।
कल का है।
हाँ।
तो ये कितने दिन तक रहते सही?
नहीं, आज और कल।
ਖਰਾਬ ਹੋ ਗਈ।
नहीं।
आपने इतना माल रखा है, इतना माल है, ये एक दिन में लग जाता है?
नहीं। हाँ, लगता है सर।
एक कम से कम ये एक महीने का माल बना के रखा होगा।
नहीं सर, <laughs> एक दिन में लग जाता है।
एक दिन में लग जाता है?
हाँ जा।
इतने लोग खा जाते हैं?
हाँ, मेरा बाहर भी जाता है, लोग लेके जाता है कोई कोई।
कितने क्विंटल माल बनाते हो?
माल को इतना क्विंटल नहीं होता है।
ये ऐसे जैसे ये फ्रिज भर रखे हैं, नीचे ये पड़े हैं, उधर ढेर लगा हुआ है सारा।
हाँ। हाँ। हाँ।
तो माल?
माल हमारा 30-35 केजी मैदा आटा को बनाता है।
35 किलो का?
हाँ।
आटा कौन सा बरतते हैं?
आटा मैदा यही है।
ये मैदा बरतते हो?
तो आप कहाँ लगाते हो रेहड़ी आप?
ये मेरा आरएसमा चौक। ओ बाहिरको मान्छेले क्यों आएर किन आनेको त्यहाँनिर?
ਖਿਲਾਫ ਨਹੀਂ ਆਪਾਂ ਇਹਨਾਂ ਦਾ ਪੱਖ ਲੈ ਰਹੇ ਹਾਂ।
बाहिरको मान्छेहरू किन आउँदिएको?
ਖਿਲਾਫ ਨਹੀਂ ਇਸ ਤਾਂ ਯਾਰ, ਇਹਨਾਂ ਦਾ ਪੱਖ ਲੈ ਰਹੇ
ਬਿਲਕੁਲ, ਤੁਸੀਂ ਸਫਾਈ ਹੈ ਜਿਹੜੀ ਜ਼ਰੂਰ ਰੱਖਣੀ ਚਾਹੀਦੀ ਹੈ ਉੱਪਰ।
सर, सुनिए सर, मेरा बात।
ਜਾਲੀ ਹੋਣੀ ਚਾਹੀਦੀ ਹੈ ਸਮਾਨ।
ਹਾਂ। ਇਹਨਾਂ ਦਾ ਕਹਿਣਾ ਕਿ ਅਸੀਂ ਸਾਫ਼ ਸੁਥਰੇ ਤਰੀਕੇ ਨਾਲ ਬਣਾਉਂਦੇ ਹਾਂ ਤੇ ਸਾਡੇ ਬੱਚੇ ਵੀ ਇਹੀ ਖਾਂਦੇ ਆ ਤੇ ਅਸੀਂ ਆਹ ਮੈਦਾ ਵਰਤਦੇ ਹਾਂ ਜਿਹੜੇ ਬੰਦ ਥੈਲੀਆਂ ਵਾਲਾ। ਰੋਜ਼ਾਨਾ ਕਹਿੰਦੇ ਅਸੀਂ ਬਣਾਉਂਦੇ ਹਾਂ, ਇੱਕ ਵੱਧ ਤੋਂ ਵੱਧ ਇੱਕ ਦਿਨ ਜਿਹੜਾ ਹੈਗਾ ਇਹ ਮਾਲ ਹੈ, ਇਹ ਇੱਕ ਲੱਗ ਜਾਂਦਾ ਇੱਕ ਦਿਨ ਦੇ ਵਿੱਚ, ਐ ਨਹੀਂ ਵੀ ਕੋਈ ਪੁਰਾਣਾ ਪਿਆ ਗਾ। ਤਾਂ ਆਹ ਦੇਖੋ ਤੁਸੀਂ।
हाँ जी।
मानते हो आप ढक के रखने चाहिए?
हाँ, मैं अभी आज का बाद ढक के रख दूंगा जाली लेके।
और पानी कौन सा बरतते हो आप जिससे मोमोज बनाते हो आप?
हाँ जी।
पानी कौन सा आपके पास?
ये वाटर सप्लाई का पानी।
Water supply.
ਚਲੋ, ਸਿਹਤ ਵਿਭਾਗ ਦੇ ਜਿਹੜੇ ਆਏ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਕੀ ਕਹਿੰਦੇ ਆ ਕਿ ਕੀ ਮਿਲਿਆ ਕੁਛ ਇਹਨਾਂ ਦੇ, ਹਾਈਜੀਨ ਹੈਗਾ ਪ੍ਰੋਪਰ ਕਿ ਨਹੀਂ ਹੈਗਾ ਇਹਨਾਂ ਦੇ ਭਾਂਡੇ ਆ।
ਵਾਟਰ
ਸਿਹਤ ਵਿਭਾਗ ਦੇ ਅਧਿਕਾਰੀ ਆ ਜਿਹੜੇ ਇਹਨਾਂ ਨੇ ਇੱਥੇ ਮੌਕੇ ਤੇ।
ਕੀ ਨਾਮ ਆਪਣਾ, ਕੀ ਆਪਣਾ?
ਸਰ, ਮੇਰਾ ਨਾਮ ਹੈ ਜੀ ਡਾਕਟਰ ਤਰੁਣ ਬੰਸਲ ਹੈ ਜੀ। ਡਾਕਟਰ ਤਰੁਣ ਬੰਸਲ ਹੈ ਜੀ, ਫੂਡ ਸੇਫਟੀ ਆਫੀਸਰ ਹਾਂ ਮੈਂ ਹੈਲਥ ਡਿਪਾਰਟਮੈਂਟ।
ਤਰੁਣ ਬੰਸਲ।
ਹਾਂਜੀ ਸਰ, ਇਹਨਾਂ ਦੇ ਤਿੰਨ ਸੈਂਪਲ ਭਰੇ ਨੇ, momos, spring roll and soya granules। ਇੱਕ ਅਸੀਂ ਇਹਨਾਂ ਦਾ ਅਨਹਾਈਜੀਨਿਕ ਦਾ ਚਲਾਨ ਕੱਟਿਆ ਜੀ, ਸਾਫ ਸਫਾਈ ਹੈ ਨਹੀਂ ਸੀ ਇਹਨਾਂ ਦੀ ਜੀ।
ਹਾਈਜੀਨ ਜ਼ਰੂਰ।
ਹਾਂ, ਹਾਈਜੀਨ ਨਹੀਂ ਸੀ, ਉਹਦਾ ਚਲਾਨ ਕੱਟਿਆ ਜੀ, ਉਹਦਾ ਸੈਪਰੇਟ ਕੇਸ ਲੱਗੇਗਾ।
ਸਰ, ਪਹਿਲਾਂ ਵੀ ਇੱਥੇ ਸੈਂਪਲ ਭਰੇ ਗਏ ਸੀ ਇਹੀ?
ਸਰ, ਮੈਨੂੰ ਸਾਲ ਹੋਇਆ ਇੱਥੇ ਆਏ ਨੂੰ ਜੀ, ਮੈਨੂੰ ਉਸ ਤੋਂ ਪਹਿਲਾਂ ਦੀ ਨੌਲੇਜ ਨਹੀਂ ਹੈ, ਰਿਕਾਰਡ ਦੇਖ ਕੇ ਪਤਾ ਲੱਗੇਗਾ ਜੀ।
ਸਰ, ਫਰਿੱਜ 'ਚ ਇੰਨੇ ਮੋਮੋਸ, ਸਪਰਿੰਗ ਰੋਲ ਬਣਾ ਕੇ ਰੱਖਿਆ ਹੈ, ਕੀ ਇਹ?
ਸਰ, ਇਹ ਅਸੀਂ ਟੈਸਟ ਵਾਸਤੇ ਭੇਜ ਰਹੇ ਹਾਂ, ਜੇ ਫਿੱਟ ਹੋਣਗੇ ਤਾਂ ਰਿਪੋਰਟ ਦੇ ਵਿੱਚ ਪਤਾ ਲੱਗ ਜਾਏਗਾ ਸਾਨੂੰ। ਜੇ ਕੋਈ ਫਾਲਟ।
ਲੱਗਦਾ ਕੀ ਕੋਈ ਫੋਲੋ ਕਰਨਾ ਚਾਹੀਦਾ?
ਕਰਨਾ ਚਾਹੀਦਾ ਇਸ ਤਰ੍ਹਾਂ
ਇਹਨਾਂ ਨੂੰ ਤਾਂ ਗੁੱਡ ਹਾਈਜੀਨ ਪ੍ਰੈਕਟਿਸ ਫੋਲੋ ਕਰਨੀ ਚਾਹੀਦੀ ਹੈ। ਸ਼ਡਿਊਲ 4 ਹੈ ਜੀ ਫੂਡ ਸੇਫਟੀ ਐਕਟ ਦਾ, ਉਹ ਫੋਲੋ ਕਰਨਾ ਚਾਹੀਦਾ।
ਸਰ, ਕੋਈ ਜਾਲੀ ਨਹੀਂ ਲਗਾਈ ਉੱਪਰ ਜਾਲੀ ਲੱਗੀ ਹੋਈ।
ਬਿਲਕੁਲ ਹੈ ਨਹੀਂ ਸਰ, ਮੈਂ ਖੁਦ ਮੰਨਦਾ ਜੀ ਇਸ ਚੀਜ਼ ਵਾਸਤੇ। ਇਹਨਾਂ ਦਾ ਕੋਈ ਪ੍ਰੋਪਰ ਨਹੀਂ ਸੀਗਾ ਪ੍ਰੋਸੀਜਰ, ਫਲਾਈ ਕੈਚਰ ਨਹੀਂ ਸੀ, ਡਰੈਸ ਵੀ ਨਹੀਂ ਸੀ ਇਹਨਾਂ ਦੇ ਪ੍ਰੋਪਰ। ਉਹ ਅਸੀਂ ਸਾਰਾ ਰਿਕਾਰਡ 'ਚ ਲੈ ਕੇ ਆਏ ਹੋਏ ਹਾਂ ਜੀ। ਤੇ ਉਹਦਾ ਗਲਵਜ਼ ਵੀ ਨਹੀਂ ਸੀ ਪਾਏ ਹੋਏ ਜੀ ਇਹਨਾਂ ਨੇ ਤੇ ਹੈੱਡ ਕੈਪਸ ਵੀ ਨਹੀਂ ਸੀ ਲਏ।
ਸਰ, ਗਲਵ ਡਾਲ ਕੇ ਹੈ ਨਾ? ਲੱਗਦਾ ਹੀ ਖਿਲਵਾੜ ਹੋ ਰਿਹਾ ਸੀ ਲੋਕਾਂ ਦੇ ਨਾਲ ਇਹਦੇ ਨਾਲ, ਕਿਉਂਕਿ ਬੱਚੇ।
ਜੀ, ਇਹਨਾਂ ਨੂੰ ਪ੍ਰੋਪਰ ਪ੍ਰੋਸੀਜਰ ਫੋਲੋ ਕਰਨਾ ਚਾਹੀਦਾ ਜੀ, ਹਾਈਜੀਨ ਪ੍ਰੈਕਟਿਸ ਫੁੱਲ ਮਤਲਬ ਫੋਲੋ ਕਰਨੀ ਚਾਹੀਦੀ ਹੈ, ਉਹ ਨਹੀਂ ਕਰ ਰਹੇ। ਉਹ ਅਸੀਂ ਐਡਜੂਡੀਕੇਟਿੰਗ ਆਫੀਸਰ ਸਾਹਿਬ ਕੋਲੇ ਕੇਸ ਲਗਾਵਾਂਗੇ ਇਹਨਾਂ ਦਾ।
ਸਰ, ਕਿਸ ਕਿਸ ਚੀਜ਼ ਦੇ ਆਪਾਂ ਸੈਂਪਲ ਭਰੇ ਆ ਇਸ ਟਾਈਮ?
ਤਿੰਨ ਸੈਂਪਲ ਲਏ।
ਤਾਂ ਅਧਿਕਾਰੀ ਸੀ ਸਿਹਤ ਵਿਭਾਗ ਦੇ, ਇਹਨਾਂ ਨੇ ਦੱਸਿਆ ਕਿ ਇੱਥੇ ਪ੍ਰੋਪਰ ਹਾਈਜੀਨ ਨਹੀਂ ਸੀ, ਗਲਵਜ਼ ਨਹੀਂ ਸੀਗੇ, ਤਾਂ ਕੁਛ ਚਲਾਨ ਵੀ ਕੱਟਿਆ ਇਹਨਾਂ ਨੇ। ਤਾਂ ਪ੍ਰੋਪਰ ਕਹਿੰਦੇ ਹਾਈਜੀਨ ਹੋਣਾ ਚਾਹੀਦਾ। ਖਾਣ ਪੀਣ ਦੀਆਂ ਚੀਜ਼ਾਂ ਲੋਕਾਂ ਦੀ ਸਿਹਤ ਦੇ ਨਾਲ ਸਿੱਧੀਆਂ ਰਿਲੇਟਡ ਹੁੰਦੀਆਂ ਨੇ। ਜੇ ਖਾਣ ਪੀਣ ਖਰਾਬ ਹੋਊਗਾ ਤਾਂ ਜਿਹੜੀ ਸਿਹਤ ਹੈ ਉਹ ਲੋਕਾਂ ਦੀ, ਉਹ ਵੀ ਖਰਾਬ ਹੋ ਜਾਊਗੀ। ਤਾਂ ਇਹਨਾਂ ਨੇ ਕੁਛ ਸੈਂਪਲ ਭਰੇ ਆ ਸਪਰਿੰਗ ਰੋਲ, ਚੌਮਿਨ ਅਤੇ ਮੋਮੋਸ ਵਗੈਰਾ ਦੇ। ਉਹਦੇ ਵਿੱਚ ਕੁਛ ਰੂਲ ਦੇ ਅਕੋਰਡਿੰਗ ਨਹੀਂ ਸੀ, ਜਿਹੜੇ ਪ੍ਰੋਪਰ ਤਰੀਕੇ ਨਾਲ ਇਹਨਾਂ ਨੂੰ ਸਾਫ਼ ਸਫਾਈ ਦੇ ਜਿਹੜੇ ਰੂਲ ਇਹਨਾਂ ਨੇ ਕ੍ਰਾਈਟੇਰੀਆ ਉਹ ਫੋਲੋ ਨਹੀਂ ਕੀਤਾ ਹੋਇਆ ਸੀ। ਉਸਦੇ ਅਕੋਰਡਿੰਗ ਇਹਨਾਂ ਦਾ ਚਲਾਨ ਵੀ ਕੱਟਿਆ ਗਿਆ ਅਤੇ ਅੱਗੇ ਤੋਂ ਹਦਾਇਤ ਵੀ ਦਿੱਤੀ ਹੈ ਕਿ ਅੱਗੇ ਤੋਂ ਜਿਹੜਾ।